ਸਵਾਲ ਕਰਨਾ ਚਾਹੁੰਦਾ ਹਾਂ ਕਿ 2 ਮਹੀਨੇ ਪਹਿਲਾਂ ਇਹਨਾਂ ਨੇ ਬੋਰੀਆਂ ਲਾਈਆਂ ਸੀ, ਉਹ ਤੇਜ਼ ਬਹਾਵ ਕਰਕੇ ਬਰਸਾਤਾਂ ਦਾ ਸੀਜ਼ਨ ਚੱਲ ਰਿਹਾ, ਰੁੜ੍ਹ ਗਈਆਂ। ਮਤਲਬ ਜਿਹੜਾ ਪਾੜ ਪੈ ਰਿਹਾ, ਉਹ ਸੜਕ ਵੱਲ ਨੂੰ ਵੱਧ ਰਿਹਾ, ਨੈਸ਼ਨਲ ਹਾਈਵੇ ਨੂੰ ਵੀ ਖਤਰਾ।
ਵੀ ਸੰਬੰਧਿਤ ਡਿਪਾਰਟਮੈਂਟ ਹੈ, ਉਹਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਨੂੰ ਪੱਕੇ ਕ੍ਰੇਟ ਲਗਾ ਕੇ ਤੇ ਪੱਕਾ ਸੋਲੂਸ਼ਨ ਕਰੋ ਤਾਂ ਕਿ ਸਾਡਾ ਜਿਹੜਾ ਹਾਈਵੇ ਹੈ, ਉਹਨੂੰ ਕੋਈ ਨੁਕਸਾਨ ਨਾ ਪੁੱਜੇ।
ਇਸ ਵੇਲੇ ਆਪਾਂ ਸੁਜਾਨਪੁਰ ਦੇ ਪੁਲ ਨੰਬਰ 5 ਨੇੜੇ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ KRT News Network ਵੱਲੋਂ ਇੱਥੇ ਇੱਕ ਮੁੱਦਾ ਚੱਕਿਆ ਗਿਆ ਸੀਗਾ, ਤਾਂ ਇਸ ਇਲਾਕੇ ਦੇ ਵਿੱਚ ਨਹਿਰ ਮਹਿਕਮੇ ਵੱਲੋਂ ਜਿਹੜੇ ਆ ਉਹ ਰਿਪੇਅਰ ਦਾ ਕੰਮ ਕੀਤਾ ਗਿਆ ਸੀਗਾ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਜਿਹੜਾ ਇੱਥੇ ਬੋਰੀਆਂ ਲਗਾ ਕੇ ਪਾੜ ਜਿਹੜਾ ਪੈ ਰਿਹਾ ਸੀ, ਉਹਨੂੰ ਰੋਕਿਆ ਗਿਆ ਸੀਗਾ, ਪਰ ਪਾਣੀ ਦਾ ਬਹਾਵ ਤੇਜ਼ ਹੋਣ ਦੇ ਚਲਦਿਆਂ ਜਿਹੜਾ ਆ ਇੱਥੇ ਦੁਬਾਰਾ ਜਿਹੜੀਆਂ ਬੋਰੀਆਂ ਇੱਥੇ ਲਗਾਈਆਂ ਗਈਆਂ ਸੀਗੀਆਂ, ਉਹ ਰੁੜ੍ਹ ਚੁੱਕੀਆਂ ਨੇ ਤੇ ਨੈਸ਼ਨਲ ਹਾਈਵੇ ਨੂੰ ਦੁਬਾਰਾ ਜਿਹੜਾ ਖਤਰਾ ਇੱਥੇ ਪੈਦਾ ਹੋ ਚੁੱਕਿਆ। ਸਥਾਨਕ ਲੋਕਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਸ ਇਲਾਕੇ ਦੇ ਵਿੱਚ ਪੱਥਰਾਂ ਦਾ ਪੱਕੇ ਤੌਰ ਤੇ ਕ੍ਰੇਟ ਲਗਾਇਆ ਜਾਵੇ ਤਾਂ ਕਿ ਕੋਈ ਵੱਡਾ ਨੁਕਸਾਨ ਨੈਸ਼ਨਲ ਹਾਈਵੇ ਨੂੰ ਨਾ ਹੋ ਸਕੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮੁੱਦੇ ਨੂੰ ਲੈ ਕੇ।
ਦੇਖੋ ਜੀ, ਗੱਲ ਇਦਾਂ ਹੈ ਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ KRT ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਜਿਹੜੀਆਂ ਲੋਕਾਂ ਦੀਆਂ ਪ੍ਰੋਬਲਮਸ ਹੁੰਦੀਆਂ, ਉਹਨਾਂ ਨੂੰ ਟਾਈਮ ਟੂ ਟਾਈਮ ਉਠਾਉਂਦੇ ਹੋ। ਤੁਹਾਡੇ ਚੈਨਲ ਰਾਹੀਂ ਅਸੀਂ ਪਹਿਲਾਂ ਵੀ ਖਬਰ ਲਗਾਈ ਸੀ ਤੇ ਬਹੁਤ ਵਧੀਆ ਉਹਨਾਂ ਨੇ ਆਪਣੇ ਸ਼ਲਾਘਾਯੋਗ ਕੰਮ ਕੀਤਾ ਸੀ ਵੀ ਜਿਹੜਾ ਨੈਸ਼ਨਲ ਰੋਡ ਨੂੰ ਜਿਹੜਾ ਨੁਕਸਾਨ ਹੋਣ ਤੋਂ ਉਹ ਬਚਾਇਆ ਸੀ ਉਹਨਾਂ ਨੇ। ਮਗਰ ਉਹਨਾਂ ਨੇ ਥੋੜ੍ਹਾ ਜਿਹਾ ਕੰਮ ਕੀਤਾ ਵੀ ਉਹਨਾਂ ਨੇ ਬੋਰੀਆਂ ਲਗਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਤੇ ਹੁਣ ਮੈਂ ਦੇਖਿਆ ਹੈ ਵੀ ਪਾਣੀ ਨਹਿਰ ਦੇ ਵਿੱਚ ਬਹੁਤ ਜ਼ਿਆਦਾ ਆਉਣ ਕਰਕੇ ਉਹ ਜਿਹੜੀਆਂ ਬੋਰੀਆਂ ਰੁੜ੍ਹ ਗਈਆਂ। ਸਾਡੀ ਜਿਹੜੀ ਡਿਪਾਰਟਮੈਂਟ ਨੂੰ ਅੱਗੇ, ਜਿਹੜੇ ਨਹਿਰੀ ਡਿਪਾਰਟਮੈਂਟ ਹੈ ਜਾਂ ਜਿਹੜੇ ਵੀ ਸੰਬੰਧਿਤ ਡਿਪਾਰਟਮੈਂਟ ਹੈ, ਉਹਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਨੂੰ ਪੱਕੇ ਕ੍ਰੇਟ ਲਗਾ ਕੇ ਤੇ ਪੱਕਾ ਸੋਲੂਸ਼ਨ ਕਰੋ ਤਾਂ ਕਿ ਸਾਡਾ ਜਿਹੜਾ ਹਾਈਵੇ ਹੈ, ਉਹਨੂੰ ਕੋਈ ਨੁਕਸਾਨ ਨਾ ਪੁੱਜੇ, ਕੋਈ ਜਾਨੀ ਮਾਲ ਨੁਕਸਾਨ ਨਾ ਹੋਵੇ। ਇਸ ਕਰਕੇ ਅਸੀਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਪੂਰੀ ਉਮੀਦ ਹੈ ਵੀ ਇਹ ਜਿਹੜਾ ਕੰਮ ਬਹੁਤ ਵਧੀਆ ਤਰੀਕੇ ਨਾਲ ਹੋਏਗਾ ਤੇ ਪੱਕਾ ਹੀ ਹੋਵੇਗਾ।
ਮੈਂ ਸੰਜੀਵ ਸ਼ਰਮਾ, ਵਾਰਡ ਨੰਬਰ 13 ਤੋਂ ਵਾਸੀ, ਸੋਲੀ ਭੋਲੀ ਤੋਂ। ਮੈਂ ਸੰਬੰਧਿਤ ਵਿਭਾਗ ਦਾ ਧਿਆਨ ਇਸ ਵੱਲ ਕਰਨਾ ਚਾਹੁੰਦਾ ਹਾਂ ਕਿ 2 ਮਹੀਨੇ ਪਹਿਲਾਂ ਇਹਨਾਂ ਨੇ ਬੋਰੀਆਂ ਲਾਈਆਂ ਸੀ, ਉਹ ਤੇਜ਼ ਬਹਾਵ ਕਰਕੇ ਬਰਸਾਤਾਂ ਦਾ ਸੀਜ਼ਨ ਚੱਲ ਰਿਹਾ, ਰੁੜ੍ਹ ਗਈਆਂ ਤੇ ਮਤਲਬ ਜਿਹੜਾ ਪਾੜ ਪੈ ਰਿਹਾ, ਉਹ ਸੜਕ ਵੱਲ ਨੂੰ ਵੱਧ ਰਿਹਾ, ਨੈਸ਼ਨਲ ਹਾਈਵੇ ਨੂੰ ਵੀ ਖਤਰਾ। ਸੋ ਇਸ ਕਰਕੇ ਬੇਨਤੀ ਹੈ ਮਹਿਕਮੇ ਨੂੰ ਕਿ ਉਹ ਛੇਤੀ ਤੋਂ ਛੇਤੀ ਸਮੱਸਿਆ ਦਾ ਹੱਲ ਕਰਾਏ, ਉਹ ਪੱਕੇ ਤੌਰ ਤੇ ਜਿਹੜੇ ਕ੍ਰੇਟ ਲਗਾ ਕੇ ਇਸ ਸਮੱਸਿਆ ਦਾ ਮਤਲਬ ਹੱਲ ਕੀਤਾ ਜਾਵੇ।
ਹਾਂਜੀ ਸਰ, ਪਿਛਲੇ 2 ਮਹੀਨੇ ਪਹਿਲੇ ਤੁਹਾਡੀ ਨਿਊਜ਼ ਦੇ ਮਦਦ ਨਾਲ ਉੱਥੇ ਕਾਰਵਾਈ ਕੀਤੀ ਗਈ ਸੀ ਨਹਿਰ ਮਹਿਕਮੇ ਵੱਲੋਂ। ਉੱਥੇ ਬੋਰੀਆਂ ਲਗਾ ਕੇ ਉੱਥੇ ਪ੍ਰਬੰਧ ਕੀਤਾ, ਪਰ ਪਾਣੀ ਦਾ ਇੰਨਾ ਕੁ ਬਹਾਵ ਹੈ ਉੱਥੇ, ਉਹ ਬੋਰੀਆਂ ਰੁੜ੍ਹ ਗਈਆਂ। ਹੁਣ ਤੁਸੀਂ ਆਪ ਦੇਖੋ, ਜੇ ਪਾਣੀ ਨਾਲ ਬੋਰੀਆਂ ਰੁੜ੍ਹ ਸਕਦੀਆਂ ਭਰੀ ਦੀਆਂ, ਤੇ ਮਿੱਟੀ ਜਿਹੜੀ ਉਹ ਤੇ ਆਮ ਹੀ ਖੁਰ ਖੁਰ ਕੇ ਫਿਰ ਉਹੀ ਹਾਲਾਤ ਬਣ ਜਾਣੇ ਨੇ। ਇਸ ਕਰਕੇ ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਸਾਡੀ ਕਿ ਉੱਥੇ ਪੱਥਰ ਦੀ ਨੀਹਾਂ ਬਣਾ ਕੇ ਬਕਾਇਦਾ ਉਹਨਾਂ ਨੂੰ ਲੋਹੇ ਦੇ ਜੰਗਲੇ ਵਿੱਚ ਪਰੋ ਕੇ ਉੱਥੇ ਉਹ ਲਗਾਓ, ਜਿਸ ਨਾਲ ਉੱਥੇ ਕੋਈ ਖਤਰਾ ਹੋਣ ਤੋਂ ਟਲੇ।
ਸਰ, ਕਹਿਣਾ ਇਹ ਚਾਹੁੰਦੇ ਆ ਵੀ ਡਿਪਾਰਟਮੈਂਟ ਨੇ ਬੋਰੀਆਂ ਲਾਈਆਂ ਨੇ, ਉਹ ਟੈਂਪਰੇਰੀ ਕੰਮ ਸੀ। ਜੇ ਕਰਨਾ ਹੀ ਆ ਤਾਂ ਕੰਕਰੀਟ ਦੀ ਦੀਵਾਰ ਲਾਉਣ, ਜਿਹਦੇ ਹਾਈਵੇ ਸਾਰਾ ਰੋਡ ਇੱਕਦਮ ਵਿੱਚ ਆ ਜਾਏਗਾ ਤੇ ਹਾਈਵੇ ਬੰਦ ਹੋ ਜਾਏਗਾ, ਫਿਰ ਇੰਤਜ਼ਾਰ ਕਰਦੇ ਰਹਿਣਗੇ। ਆਪਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਆ ਵੀ ਜਲਦੀ ਤੋਂ ਜਲਦੀ ਕੰਕਰੀਟ ਦੀ ਦੀਵਾਰ ਲਗਾਈ ਜਾਵੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.